ਪਰ ਸਾਡੇ ਕੋਲ ਜੇ ਜ਼ਮੀਨਾਂ ਨਹੀਂ ਹੈਗੀਆਂ ਤੇ ਪਰ ਆਪਾਂ ਕਿਸਾਨ ਵੀਰਾਂ ਦੀ ਜ਼ਮੀਨਾਂ ਹੈਗੀਆਂ, ਪਰ ਉਹ ਵੀ ਸਾਡਾ ਹੀ ਨੁਕਸਾਨ ਹੈ। ਪੰਜਾਬ ਤੇ ਭਾਰੀ ਪਈ ਆ, ਸਾਨੂੰ ਨਾਲ ਖੜਨਾ ਪੈਣਾ। ਸਾਡੀਆਂ ਬੀਬੀਆਂ ਸਵੇਰ ਨੂੰ 3 ਵਜੇ ਆ ਜਾਂਦੀਆਂ, ਠੀਕ ਆ। ਫਿਰ ਭਾਜੀ ਸਾਡਾ ਹਲਵਾਈ ਸਾਹਿਬ ਵੀ ਉਹ ਵੀ ਪਹੁੰਚ ਜਾਂਦਾ ਆ। ਬਾਕੀ ਲੰਗਰ ਬਣਾਉਂਦੇ ਆ, ਫਿਰ ਸਵੇਰ ਨੂੰ ਲੈ ਕੇ ਆਉਂਦੇ, ਜਾਣੀ ਚਲੋ ਸਾਡੇ ਭਰਾ ਹੀ ਆ ਇਹ।
ਲੋਕੀ ਜੀ ਘਰੋਂ ਬੇਘਰ ਹੋਏ ਪਏ ਆ, ਆਪਣੇ ਘਰਾਂ ਤੋਂ ਬਾਹਰ ਬੈਠੇ ਹੋਏ ਆ। ਜਿੱਦਾਂ ਸਰਕਾਰੀ ਕੋਈ ਜੰਜ ਘਰ ਹੋ ਗਿਆ, ਉੱਥੇ ਆਪਣੀ ਫੈਮਿਲੀ ਲੈ ਕੇ ਬੈਠੇ ਹੋਏ, ਬੜੀ ਪਰੇਸ਼ਾਨੀ ਨਾਲ ਸਾਹਮਣਾ ਕਰਨਾ ਪੈ ਰਿਹਾ।
ਬਹੁਤ ਰਸਤੇ ਵਿੱਚ ਪਾਣੀ ਆ, ਹੜ੍ਹ ਪੀੜਤਾਂ ਵਾਸਤੇ ਜਿੱਥੇ ਵੀ ਪਾਣੀ ਖੜ੍ਹਾ ਆ, ਸੜਕਾਂ ਖਰਾਬ ਹੋ ਗਈਆਂ, ਸਰਕਾਰ ਵੱਲੋਂ ਕੋਈ ਵੀ ਸਹੂਲਤ ਨਹੀਂ ਆਈ ਹੜ੍ਹ ਪੀੜਤਾਂ ਲਈ।
ਅਸੀਂ ਵੀਰ ਜੀ ਇੱਕ ਹਫ਼ਤੇ ਤੋਂ ਲੰਗਰ ਦੀ ਸੇਵਾ ਨਿਭਾ ਰਹੇ ਹਾਂ, ਗੁਰੂ ਰਵਿਦਾਸ ਟਾਈਗਰ ਫੋਰਸ।
ਇਸ ਪਰੇਸ਼ਾਨੀ ਦੇ ਦੌਰ ਦੇ ਵਿੱਚ ਤੁਸੀਂ ਦੇਖਿਆ ਵੀ ਸਰਕਾਰ ਨੇ ਕਿੰਨੀ ਕੁ ਲੋਕਾਂ ਦੀ ਮਦਦ ਕੀਤੀ ਆ, ਤੁਹਾਨੂੰ ਕੀ ਲੱਗਦਾ?
ਨਹੀਂ ਜੀ, ਸਰਕਾਰ ਨੇ ਨਹੀਂ ਕੋਈ ਵੀ ਮਦਦ ਨਹੀਂ ਕੀਤੀ, ਇੱਥੇ ਸਰਕਾਰ ਦੀ ਕੋਈ ਮਦਦ ਨਹੀਂ ਆ ਰਹੀ।
ਤੁਸੀਂ ਜੁੜੇ ਹੋਏ ਹੋ ਦੁਨੀਆ ਦੇ ਨਾਲ, ਮੈਂ ਮਨਦੀਪ। ਇਸ ਟਾਈਮ ਪੰਜਾਬ ਦੇ ਉੱਤੇ ਕਾਫੀ ਮਾੜਾ ਟਾਈਮ ਚੱਲ ਰਿਹਾ। ਆਪਾਂ ਦੇਖਦੇ ਹਾਂ ਕਿ ਕਿੰਨੇ ਵੀਡੀਓ, ਕਿੰਨੇ ਫੋਟੋਜ਼ ਆ ਰਹੀ ਆ, ਲੋਕਾਂ ਦੇ ਘਰ ਤਬਾਹ ਹੋ ਗਏ, ਫਸਲਾਂ ਤਬਾਹ ਹੋ ਗਈਆਂ, ਕਈ ਲੋਕ ਆਪ ਵੀ ਵਿੱਚ ਰੁੜ ਗਏ ਆ, ਕਿਸੇ ਦੇ ਬਹੁਤ ਸਾਰੇ ਪਰਿਵਾਰ ਦੇ ਮੈਂਬਰ ਜਿਹੜੇ ਪਿਆਰੇ ਹੁੰਦੇ ਆ ਉਹ ਵੀ ਦੂਰ ਹੋਏ ਆ। ਪਰ ਇਸ ਔਖੀ ਘੜੀ ਦੇ ਵਿੱਚ ਲੋਕਾਂ ਨੇ ਕਿਸੇ ਗੱਲੋਂ ਵੀ ਹੱਥ ਪਿੱਛੇ ਨਹੀਂ ਖਿੱਚਿਆ। ਜਿਹੜਾ ਜਿੰਨੀ ਜੋਗਾ ਸੀ ਉਹਨੇ ਸਾਰਾ ਕੁਝ ਆਪਦਾ ਲਾਉਣ ਦੀ ਕੋਸ਼ਿਸ਼ ਕੀਤੀ ਆ। ਅੱਜ ਅਸੀਂ ਸੰਗੋਵਾਲ ਪਿੰਡ ਦੇ ਵਿੱਚ ਖੜੇ ਆ। ਮੇਰੇ ਇੱਧਰ ਜੋ ਦੇਖੋਗੇ ਤੁਸੀਂ ਦਰਿਆ ਵਗਦਾ ਤੇ ਇਸ ਦਰਿਆ ਦੇ ਨਾਲ ਨਾਲ ਬੰਨ ਜਿਹੜੇ ਲੋਕ ਲਾ ਰਹੇ ਨੇ, ਤਾਂ ਉਹ ਲੋਕ ਅਲੱਗ-ਅਲੱਗ ਤਰੀਕੇ ਨਾਲ ਆਪਦੇ ਆਪਦੇ ਹਿਸਾਬ ਨਾਲ ਕੋਈ ਨਾ ਕੋਈ ਸੇਵਾ ਜ਼ਰੂਰ ਨਿਭਾ ਰਹੇ ਨੇ। ਅੱਜ ਨੌਜਵਾਨ ਵੀ ਸਾਡੇ ਨਾਲ ਖੜੇ ਨੇ, ਆਪਾਂ ਇਹਨਾਂ ਨਾਲ ਗੱਲਬਾਤ ਕਰਾਂਗੇ। ਇੱਥੇ ਮਿਲੇ ਆ, ਲਗਾਤਾਰ ਲੰਗਰ ਦੀ ਸੇਵਾ ਕਰ ਰਹੇ ਨੇ, ਆਪਾਂ ਉਹਨਾਂ ਨਾਲ ਗੱਲਬਾਤ ਕਰਾਂਗੇ। ਕੀ ਨਾਮ ਆ ਬਾਈ ਜੀ ਆਪਣਾ?
ਵੀ ਮੇਰਾ ਨਾਮ ਗਗਨ ਆ। ਸਭ ਤੋਂ ਪਹਿਲਾਂ ਜੈ ਗੁਰਦੇਵ, ਧੰਨ ਗੁਰਦੇਵ, ਜੈ ਭੀਮ, ਜੈ ਭਾਰਤ। ਅਸੀਂ ਵੀਰ ਜੀ ਇੱਕ ਹਫ਼ਤੇ ਤੋਂ ਲੰਗਰ ਦੀ ਸੇਵਾ ਨਿਭਾ ਰਹੇ ਹਾਂ। ਗੁਰੂ ਰਵਿਦਾਸ ਟਾਈਗਰ ਫੋਰਸ ਪ੍ਰਧਾਨ ਜੱਸੀ ਤੱਲਨ ਜੀ, ਸ਼੍ਰੀ ਗੁਰੂ ਰਵਿਦਾਸ ਪ੍ਰਬੰਧਕ ਕਮੇਟੀ, ਬਾਬਾ ਰਾਮ ਜੋਗੀ ਪੀਰ ਪ੍ਰਬੰਧਕ ਕਮੇਟੀ ਵੱਲੋਂ ਇਹ ਲੰਗਰ ਇੱਕ ਹਫ਼ਤਾ ਹੋ ਗਿਆ ਲੈ ਕੇ ਆਉਂਦੇ ਆ, ਸੇਵਾ ਨਿਭਾ ਰਹੇ ਆ।
ਅੱਛਾ।
ਤੇ ਹੜ੍ਹ ਪੀੜਤਾਂ ਲਈ, ਤੇ ਜਿੱਦਣ ਤੱਕ ਇਹ ਬੰਨ ਬੰਨ੍ਹਦੇ ਆ ਉਦਣ ਤੱਕ ਇਹ ਲੰਗਰ ਲਗਾਤਾਰ ਜਾਰੀ ਰਹੇਗਾ। ਜਿੰਨੇ ਦਿਨ ਇਹ ਵੀ ਲੰਗਰ ਚਾਹੀਦਾ ਇੱਥੇ, ਉਨੇ ਦਿਨ ਲੰਗਰ ਪਹੁੰਚੂਗਾ।
ਵੈਸੇ ਕਿਹੜੀ ਜਗ੍ਹਾ ਤੋਂ ਆਉਂਦੇ ਹੋ ਤੁਸੀਂ ਉਵੇਂ?
ਅਸੀਂ, ਸਾਡਾ ਪਿੰਡ ਤੱਲਨ ਸਾਹਿਬ ਆ ਜੀ।
ਅੱਛਾ।
ਜਲੰਧਰ ਦੇ ਨਾਲ ਹੀ।
ਠੀਕ ਹੈ।
ਹਾਂਜੀ।
ਯਾਨੀ ਇੱਕੋ ਜਗ੍ਹਾ ਆਉਂਦੇ ਹੋ ਜਾਂ ਜਿੱਥੇ ਜਿੱਥੇ ਵੀ ਇੱਕ ਦੀ ਲੋੜ ਹੈਗੀ ਆ?
ਭਾਜੀ, ਅਸੀਂ ਖੋਖੇਵਾਲ ਤੋਂ, ਸਾਡੇ ਭਾਈ ਆ ਟਾਈਗਰ ਫੋਰਸ ਆ, ਇਹ ਸਾਰੀ ਟੀਮ ਆ, ਅਲੱਗ-ਅਲੱਗ ਪਿੰਡਾਂ ਦੀਆਂ ਟੀਮਾਂ ਜੁੜੀਆਂ ਜੱਸੀ ਤੱਲਨ ਜੀ ਪ੍ਰਧਾਨ ਨਾਲ। ਤੇ ਖੋਖੇਵਾਲ ਤੋਂ ਸਾਰੀਆਂ ਜਿੱਥੇ ਜਿੱਥੇ ਵੀ ਆ ਮੰਡੀ ਦੇ ਵਿੱਚ ਸੰਗਤ ਮਿੱਟੀ ਭਰਦੀ ਆ, ਉੱਥੇ ਲੰਗਰ ਦੀ ਸੇਵਾ, ਇੱਥੇ ਵੀ ਨਾਲ ਦੇ ਪਿੰਡਾਂ 'ਚ ਜਿੱਥੇ ਵੀ ਆ, ਸਾਰੇ ਪਾਸੇ ਟੀਮ ਜਾਂਦੀ ਆ ਸਾਡੀ। ਗੁਰੂ ਰਵਿਦਾਸ ਟਾਈਗਰ ਫੋਰਸ ਦੀ ਸਾਰੀ ਟੀਮ ਜਾਂਦੀ ਹੈ ਲੰਗਰ ਵੱਖ-ਵੱਖ ਥਾਵਾਂ ਤੇ ਲੈ ਕੇ।
ਜਿੰਨੇ ਕੁ ਤੁਸੀਂ ਖੜੇ ਹੋ ਬਾਈ, ਤੁਹਾਡੇ ਮੀਂਹ ਦੇ ਨਾਲ, ਹੜ੍ਹ ਦੇ ਨਾਲ ਤੁਹਾਡਾ ਆਪਣਾ ਵੀ ਨੁਕਸਾਨ ਹੋਇਆ ਕੋਈ?
ਭਾਈ ਇਹ ਥੋੜਾ ਬਹੁਤਾ ਹੋਇਆ, ਇਹ ਸਾਡਾ ਹੀ ਨੁਕਸਾਨ ਆ ਜਿੱਥੇ ਅਸੀਂ ਆਉਂਦੇ ਆ। ਸਾਡੇ ਭੈਣ ਭਰਾ ਆ ਸਾਰੇ, ਇਹਨਾਂ ਤੇ ਭਾਰੀ ਪਈ ਤਾਂ ਸਾਤੇ ਪਈ ਆ।
ਭਾਵੇਂ ਤੁਹਾਡਾ ਉਵੇਂ ਨੁਕਸਾਨ ਨਹੀਂ ਹੋਇਆ, ਪਰ ਤੁਸੀਂ ਇਹ ਮਹਿਸੂਸ ਕੀਤਾ ਵੀ ਸਾਡੇ ਭੈਣ ਭਰਾ, ਅਸੀਂ ਇਹਨਾਂ ਦੀ ਸੇਵਾ ਕਰੀਏ, ਹਨਾ?
ਸੇਵਾ ਕਰੀਏ। ਤੇ ਗੁਰੂ ਰਵਿਦਾਸ ਟਾਈਗਰ ਫੋਰਸ ਹਮੇਸ਼ਾ ਹੀ ਖੜਦੀ ਹੈ ਜਿੱਥੇ ਵੀ ਭਾਰੀ ਪਵੇ, ਹੜ੍ਹ ਪੀੜਤ ਪਵੇ, ਉੱਥੇ ਜ਼ਰੂਰ
ਪੀੜਤਾ ਪਵੇ, ਹਾਂਜੀ, ਜਿੱਥੇ ਵੀ ਹੜ੍ਹ ਪੀੜਤਾ ਪਵੇ, ਸ਼੍ਰੀ ਗੁਰੂ ਰਵਿਦਾਸ ਟਾਈਗਰ ਫੋਰਸ ਪ੍ਰਧਾਨ ਜੱਸੀ ਤੱਲਣ ਹਰ ਟਾਈਮ ਖੜਾ। ਹਾਂਜੀ, ਬਾਕੀ ਸਾਰੇ ਤੱਲਣ ਸਾਹਿਬ ਤੋਂ ਆਪਣੇ ਖੋਖੇ ਵਾਲੇ ਵੀਰ ਸਾਰੇ ਰਲ ਕੇ ਅਸੀਂ ਇਹਨਾਂ ਦੇ ਹੜ੍ਹ ਪੀੜਤਾਂ ਲਈ ਲੰਗਰ ਲੈ ਕੇ ਆਉਂਦੇ ਆ।
ਅੱਛਾ, ਫਿਰ ਕਿੰਨਾ ਕਿੰਨਾ ਸਮੱਸਿਆਵਾਂ ਦੇ ਵਿੱਚ ਦੀ ਤੁਸੀਂ ਵੀ ਆਪ ਲੰਘਦੇ ਹੋ ਹਨਾ, ਜਿਹੜੀਆਂ ਸਮੱਸਿਆਵਾਂ ਤੁਹਾਨੂੰ ਆਉਂਦੀਆਂ ਨੇ ਹੜ੍ਹ ਪੀੜਤਾਂ ਨੂੰ ਰਾਹਤ ਦੇਣ ਲਈ?
ਬਹੁਤ ਰਸਤੇ ਵਿੱਚ ਪਾਣੀ ਆ ਹੜ੍ਹ ਪੀੜਤਾਂ ਵਾਸਤੇ, ਜਿੱਥੇ ਵੀ ਪਾਣੀ ਖੜਾ ਆ, ਸੜਕਾਂ ਖਰਾਬ ਹੋ ਗਈਆਂ, ਸਰਕਾਰ ਵੱਲੋਂ ਕੋਈ ਵੀ ਸਹੂਲਤ ਨਹੀਂ ਆਈ ਹੜ੍ਹ ਪੀੜਤਾਂ ਲਈ। ਸਰਕਾਰ ਨੂੰ ਥੋੜਾ ਸੋਚਣਾ ਚਾਹੀਦਾ ਵੀ ਹਾਂ ਬਹੁਤ ਲੋਕੀ ਤੰਗ ਹੋ ਰਹੇ ਆ ਤੇ ਅਸੀਂ ਕੁਛ ਇਹਨਾਂ ਵਾਸਤੇ ਸੇਵਾ ਭੇਜੀਏ, ਕੋਈ ਸੇਵਾ ਨਹੀਂ ਉਹਨਾਂ ਵੱਲੋਂ। ਪਰ ਸਾਡੇ ਕੋਲ ਜੇ ਜ਼ਮੀਨਾਂ ਨਹੀਂ ਹੈਗੀਆਂ ਤੇ ਪਰ ਆਪਾਂ ਕਿਸਾਨ ਵੀਰਾਂ ਦੀ ਜ਼ਮੀਨਾਂ ਹੈਗੀਆਂ, ਪਰ ਉਹ ਵੀ ਸਾਡਾ ਹੀ ਨੁਕਸਾਨ ਹੈ। ਪੰਜਾਬ ਤੇ ਭਾਰੀ ਪਈ ਆ, ਸਾਨੂੰ ਨਾਲ ਖੜਨਾ ਪੈਣਾ, ਕਿਉਂਕਿ ਸਾਡੇ ਵੀਰ ਭਰਾ ਆ, ਸਾਡੇ ਸਾਰਿਆਂ ਦਾ ਨੁਕਸਾਨ ਹੋਇਆ ਨਾ।
ਫਿਰ ਲੰਗਰ ਦੀ ਸੇਵਾ ਦੇ ਵਿੱਚ ਕੀ ਕੀ ਤੁਸੀਂ ਖਾਣ ਨੂੰ ਲੈ ਕੇ ਆਉਂਦੇ ਹੋ?
ਅਸੀਂ ਮਟਰ ਪਨੀਰ ਲੈ ਕੇ ਆਏ ਆ। ਤੇ ਅੱਜ ਰਾਜਮਾ ਕੱਲ ਸੀਗੇ, ਅੱਜ ਚਿੱਟੇ ਚਣੇ ਸੀਗੇ, ਕੱਲ੍ਹ ਨੂੰ ਸ਼ਾਇਦ ਹੋਰ ਵੀ ਵਧੀਆ ਲੰਗਰ ਬਣੇ। ਸਾਨੂੰ NRI ਵੀਰਾਂ ਦਾ ਬਹੁਤ ਸੰਯੋਗ ਆ। ਆਸਟ੍ਰੇਲੀਆ ਤੋਂ ਬੀਜਾ ਚਾਹਲ ਤੇ UK ਤੋਂ ਕੁਲਦੀਪ ਚਾਹਲ ਤੇ ਫਿਰ ਕੁੱਕੀ ਚਾਹਲ ਹੋਣੀ, ਮੱਛੂ ਚਾਹਲ, ਬਹੁਤ ਬਹੁਤ ਸੇਵਾ ਕਰਦੇ ਸਾਡੇ ਪਿੰਡ ਦੇ NRI ਵੀਰ। ਹੋਰ ਵੀ ਜਿਨ੍ਹਾਂ ਦਾ ਨਹੀਂ ਨਾਂ ਲਿਆ ਹੋਇਆ, ਬਹੁਤ ਸੇਵਾ ਕਰਦੇ। ਕੋਈ ਵੀ ਚੀਜ਼ ਦੀ ਲੋੜ ਪਈ ਹੋਵੇ, NRI ਵੀਰ ਸਾਡੇ ਨਾਲ ਖੜਦੇ ਆ।
ਇਹ ਬਾਈ ਜਿਵੇਂ ਹੁਣ ਤੁਹਾਡੀ ਉਮਰ ਘੱਟੋ ਘੱਟ ਸਾਰਿਆਂ ਦੀ 30 ਸਾਲ ਦੇ ਤਾਂ ਲਾਗੇ ਜਾਂ ਉੱਪਰ ਵੀ ਹੋਊਗਾ ਨਾ, ਤੁਹਾਡੀ ਜ਼ਿੰਦਗੀ ਦੇ ਵਿੱਚ ਕਦੇ ਪਹਿਲਾਂ ਇਹੋ ਜਿਹਾ ਮਾਹੌਲ ਤੁਸੀਂ ਦੇਖਿਆ ਜਿਵੇਂ ਹੁਣ ਇਸ ਵਾਰ ਹੜ੍ਹ ਆਇਆ?
ਨਹੀਂ, ਪਹਿਲਾ ਮਾਹੌਲ ਨਹੀਂ ਦੇਖਿਆ। ਇਸ ਵਾਰ ਤਾਂ ਬਹੁਤ ਹੀ ਜ਼ਿਆਦਾ ਨੁਕਸਾਨ ਹੋਇਆ। ਆਪਾਂ ਜਾਤ ਪਾਤ ਨੂੰ ਛੱਡ ਕੇ ਆਪਾਂ ਨੂੰ ਸਾਰਿਆਂ ਨਾਲ ਖੜਨਾ ਪੈਣਾ, ਇੱਥੇ ਕੋਈ ਜਾਤ ਪਾਤ ਨਹੀਂ ਗੀ। ਬਾਕੀ ਆਪਣੇ ਸਾਰੇ ਭਰਾ ਆ, ਜਿਹੜਾ ਵੀ ਸੇਵਾ ਕਰਨੀ ਚਾਹੀਦੀ ਹੈ, ਜਿਨ੍ਹਾਂ ਦੇ ਹੜ੍ਹ ਪੀੜਤਾਂ ਨਾਲ ਜ਼ਰੂਰ ਖੜਨਾ ਚਾਹੀਦਾ ਆ।
ਇਹ ਬਾਈ ਫਿਰ ਹੋਰ ਵੀ ਮੈਨੂੰ ਦੱਸੋ, ਜਾਣਕਾਰੀ ਦਿਓ ਵੀ ਇਸ ਏਰੀਏ ਦੇ ਵਿੱਚ ਜਾਂ ਜਿੱਥੇ ਜਿੱਥੇ ਤੁਸੀਂ ਗਏ ਹੋ, ਕਿੰਨੇ ਕੁ ਮਾੜੇ ਹਾਲਾਤ ਸੀਗੇ ਲੋਕਾਂ ਦੇ, ਤੁਸੀਂ ਆਪਦੀ ਅੱਖੀਂ ਕੀ ਦੇਖਿਆ?
ਬਹੁਤ ਮਾੜੇ ਹਾਲਾਤ ਆ ਵੀ ਘਰ ਰੁੜੇ ਪਏ, ਪਾਣੀ ਇੰਨਾ ਖੜਾ ਘਰਾਂ ਵਿੱਚ ਕਿ ਜਾਣੀ ਕਿ ਇੰਨਾ ਕੁ ਜਾਣੀ ਕਿ ਨੁਕਸਾਨ ਹੋਇਆ ਇਸ ਪਾਣੀ ਨੇ ਕੀਤਾ ਬਹੁਤ ਹੀ ਜ਼ਿਆਦਾ।
ਹਾਂਜੀ ਵੀਰੇ।
ਲੋਕੀ ਜੀ ਘਰੋਂ ਬੇਘਰ ਹੋਏ ਪਏ ਆ, ਆਪਣੇ ਘਰਾਂ ਤੋਂ ਬਾਹਰ ਬੈਠੇ ਹੋਏ ਆ। ਜਿੱਦਾਂ ਸਰਕਾਰੀ ਕੋਈ ਜੰਜ ਘਰ ਹੋ ਗਿਆ, ਉੱਥੇ ਆਪਣੀ ਫੈਮਿਲੀ ਲੈ ਕੇ ਬੈਠੇ ਹੋਏ, ਬੜੀ ਪਰੇਸ਼ਾਨੀ ਨਾਲ ਸਾਹਮਣਾ ਕਰਨਾ ਪੈ ਰਿਹਾ।
ਅੱਛਾ।
ਹਾਂਜੀ।
ਇਸ ਪਰੇਸ਼ਾਨੀ ਦੇ ਦੌਰ ਦੇ ਵਿੱਚ ਤੁਸੀਂ ਦੇਖਿਆ ਵੀ ਸਰਕਾਰ ਨੇ ਕਿੰਨੀ ਕੁ ਲੋਕਾਂ ਦੀ ਮਦਦ ਕੀਤੀ ਆ? ਤੁਹਾਨੂੰ ਕੀ ਲੱਗਦਾ?
ਨਹੀਂ ਜੀ, ਸਰਕਾਰ ਨੇ ਨਹੀਂ ਕੋਈ ਵੀ ਮਦਦ ਨਹੀਂ ਕੀਤੀ। ਇੱਥੇ ਸਰਕਾਰ ਦੀ ਕੋਈ ਮਦਦ ਨਹੀਂ ਆ ਰਹੀ। ਉੱਥੇ ਜਿੱਥੇ ਵੀ ਜਾਣੀ ਕਿ ਕੋਈ ਵੀ ਪਰੇਸ਼ਾਨੀ ਹੁੰਦੀ, ਉੱਥੇ ਜਾ ਕੇ ਆਪਾਂ ਨਾਲ ਖੜਿਆ ਹੋ ਜਾਈਦਾ ਉਹਨਾਂ ਦੇ ਗਰੀਬਾਂ ਦੇ ਨਾਲ।
ਵੈਸੇ ਬਈ ਇਸ ਮੁਸ਼ਕਲ ਦੇ ਟਾਈਮ 'ਚ ਤੁਸੀਂ ਲੋਕਾਂ ਦੇ ਹੌਸਲਿਆਂ ਨੂੰ ਕਿੰਨਾ ਕੁ ਦੇਖਿਆ ਵੀ ਕਿਵੇਂ ਲੋਕ ਚੜ੍ਹਦੀ ਕਲਾ 'ਚ ਆ ਜਾਂ ਬਹੁਤ ਜ਼ਿਆਦਾ ਢਹਿੰਦੀ ਕਲਾ 'ਚ, ਕੀ ਲੱਗਦਾ?
ਭਾਈ ਪੰਜਾਬੀ ਹਮੇਸ਼ਾ ਹੀ ਚੜ੍ਹਦੀ ਕਲਾ 'ਚ ਰਹੇ ਆ ਤੇ ਚੜ੍ਹਦੀ ਕਲਾ 'ਚ ਰਹਿਣੇ ਆ। ਪੰਜਾਬੀ ਜਿੱਥੇ ਮੁਸੀਬਤ ਪੈਂਦੀ ਆ, ਭਰਾਵਾਂ ਵਾਂਗੂ ਕੋਈ ਇਕਜੁੱਟ ਹੋ ਜਾਂਦੇ। ਜੇ ਸਰਕਾਰਾਂ ਨੇ ਨਹੀਂ ਸਾਥ ਦਿੱਤਾ ਤੇ ਪੰਜਾਬੀ ਇਕਜੁੱਟ ਹੋ ਕੇ ਮੁਸੀਬਤ ਦੇ ਟਾਈਮ ਇੱਕ ਦੂਜੇ ਨਾਲ ਖੜਦੇ ਆ। ਅਸੀਂ ਦੇਖਦੇ ਆ ਜਿੱਦਣ ਦਾ ਬੰਨ ਲੱਗਦਾ ਆ ਭਾਜੀ, ਤੁਸੀਂ ਮੰਡੀ ਦੇ ਵਿੱਚ ਦੇਖ ਲਿਓ ਕਿੱਦਾਂ ਸੰਗਤਾਂ ਲੱਗੀਆਂ ਬੀਬੀਆਂ।
ਮਤਲਬ ਇਕਜੁੱਟ ਹੋ ਕੇ ਆ ਬੰਨ ਬੰਨ੍ਹਤਾ, ਨਹੀਂ ਤੇ ਇਹ ਬੰਨ ਟੁੱਟ ਜਾਣਾ ਹੈਗਾ ਜੇ ਨਾ ਬੰਨ੍ਹਦੇ ਤਾਂ। ਉਦਣ ਇੰਨਾ ਰਸ਼ ਸੀਗਾ, ਘੱਟੋ ਘੱਟ ਨਹੀਂ ਤੇ 1000 ਬੰਦਾ ਇਹ ਬੰਨ ਹੀ ਬੰਨ੍ਹਣ ਲੱਗਾ ਹੈਗਾ।
ਅੱਛਾ, 1000 ਬੰਦਾ ਲੱਗਿਆ ਸੀ?
1000 ਬੰਦਾ ਲੱਗਾ ਹੀ, ਨਾਲ ਆਰਮੀ ਦੀ ਟੀਮ ਲੱਗੀ ਹੈਗੀ ਇੱਥੇ ਪੂਰੀ ਭਾਜੀ।
ਜਿਹੜਾ 1000 ਬੰਦਾ ਸੀ, ਇਹ ਸਰਕਾਰੀ ਸੀਗਾ ਕਿ ਆਮ ਲੋਕ ਹੀ ਸੀਗੇ?
ਆਮ ਲੋਕ ਵੀ ਨਾਲ ਦੇ ਪਿੰਡਾਂ ਦੇ ਭਾਜੀ, ਇਸ ਪਿੰਡ ਦੇ ਨਾਲ ਦੇ ਪਿੰਡਾਂ ਦੇ ਸਾਰੇ ਹੀ ਜਿੱਦਾਂ ਇਕੱਠੇ ਹੋ ਕੇ ਆਏ ਹੈਗੇ, ਬੰਨ ਬੰਨ੍ਹਦੇ ਹੈਗੇ ਸਾਰੇ ਜਣੇ। ਆਰਮੀ ਦੀ ਟੀਮ ਸੀ, ਬੀਬੀਆਂ ਬੋਰੇ ਭਰਦੀਆਂ ਹੈਗੀਆਂ ਮਿੱਟੀ ਦੇ ਤੇ ਇੱਥੋਂ ਨਾਲ ਨਾਲ ਕਰੇਨ ਨਾਲ ਰੱਖੀ ਜਾਂਦੀ।
ਬਾਕੀ ਜਿਹੜੀਆਂ ਬੀਬੀਆਂ ਬੋਰੇ ਭਰਦੀਆਂ, ਸਰਕਾਰ ਨੂੰ ਉਹਨਾਂ ਨੂੰ ਜਲਦੀ ਤੋਂ ਜਲਦੀ ਮਿਹਨਤ ਉਹਨਾਂ ਦੀ ਦੇਣੀ ਚਾਹੀਦੀ ਆ। ਜਿੰਨੀਆਂ ਵੀ ਬੀਬੀਆਂ, ਤੰਗ ਨਹੀਂ ਕਰਨਾ ਚਾਹੀਦਾ। ਬਹੁਤ ਟਾਈਮ ਹੋ ਗਿਆ, ਉਹ ਕਹਿੰਦੇ ਸਾਨੂੰ 2-2 3-3 ਮਹੀਨੇ ਸਾਨੂੰ ਨਹੀਂ ਨਰੇਗਾ ਦੇ ਆਏ, ਪਰ ਉਹਨਾਂ ਨੂੰ ਪੈਸੇ ਪਾਉਣੇ ਚਾਹੀਦੇ ਆ, ਬਹੁਤ ਤੰਗ ਆ, ਠੀਕ ਆ। ਬਾਕੀ ਜਿੱਥੇ ਵੀ ਪੰਜਾਬ ਨਹੀਂ, ਬਾਕੀ ਹੋਰ ਸਟੇਟ ਵਿੱਚ ਵੀ ਹੜ੍ਹ ਪੀੜਤ ਆਵੇ, ਪੰਜਾਬ ਸਾਰਿਆਂ ਨਾਲ ਹੀ ਖੜਦਾ ਆ।
ਤੁਸੀਂ ਫਿਰ ਕੱਲੀ ਲੰਗਰ ਦੀ ਸੇਵਾ ਕਰਦੇ ਹੋ ਜਾਂ ਜਿਵੇਂ ਹੋਰ ਕੰਮ ਹੁੰਦੇ ਆ ਉਹ ਵੀ ਨਾਲ ਨਾਲ?
ਕੋਈ ਵੀ ਜੇ ਕਿਸੇ ਨੂੰ ਪਹਿਲਾਂ ਚੱਪਲ ਦੀ ਲੋੜ ਸੀ, ਚੱਪਲਾਂ ਦਿੱਤੀਆਂ ਬਹੁਤ। ਬਾਕੀ ਕੋਈ ਵੀ ਚੀਜ਼ ਹੋਵੇ ਸਾਨੂੰ, ਅਸੀਂ ਪਾਣੀ ਹੋ ਗਿਆ, ਬਿਸਕੁਟ ਹੋ ਗਏ, ਰਸ ਹੋ ਗਏ, ਸਾਡੀਆਂ ਬੀਬੀਆਂ ਸਵੇਰ ਨੂੰ 3 ਵਜੇ ਆ ਜਾਂਦੀਆਂ, ਠੀਕ ਆ। ਫੇਰ ਭਾਜੀ ਸਾਡਾ ਹਲਵਾਈ ਸਾਹਿਬ ਵੀ ਉਹ ਵੀ ਪਹੁੰਚ ਜਾਂਦਾ ਆ। ਬਾਕੀ ਲੰਗਰ ਬਣਾਉਂਦੇ ਆ, ਫਿਰ ਸਵੇਰ ਨੂੰ ਲੈ ਕੇ ਆਉਂਦੇ, ਜਾਣੀ ਚਲੋ ਸਾਡੇ ਭਰਾ ਹੀ ਆ ਇਹ, ਸਹੀ ਮਿਹਨਤ ਕਰਾਂਗੇ। ਚਲੋ ਇਹਨਾਂ ਨੇ ਚਲੋ ਕਿਸੇ ਦੇ ਮੂੰਹ 'ਚ ਪੈ ਜਾਊਗਾ, ਬਹੁਤ ਬਹੁਤ ਆ। ਜਾਣੀ NRI ਵੀਰ ਵੀ ਕਹਿੰਦੇ ਜਿੰਨਾ ਚਿਰ ਵੀ ਲੰਗਰ ਉੱਥੇ ਸੇਵਾ ਚੱਲਦੀ, ਲੰਗਰ ਤੁਸੀਂ ਲੈ ਕੇ ਹੀ ਜਾਣਾ ਆ।
ਹੁਣ ਜਿੰਨਾ ਟਾਈਮ ਚੱਲੂ ਉਨਾ ਟਾਈਮ ਤੁਸੀਂ ਲੰਗਰ ਦੀ ਸੇਵਾ ਕਰੋਗੇ?
ਹਾਂਜੀ, ਜ਼ਰੂਰ ਲੈ ਕੇ ਆਵਾਂਗੇ ਜਿੰਨਾ ਟਾਈਮ ਵੀ ਲੰਗਰ ਚੱਲੂਗਾ।